ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਪਾਂ ਹਾਜ਼ਰ ਹਾਂ। ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂ ਵਾਲੀ ਪਹੁੰਚੇ ਹਾਂ ਤੇ ਬਾਈ ਤਿੰਨ ਚਾਰ ਭਾਂਤੀ ਫਾਰਮਿੰਗ ਕਰ ਰਿਹਾ, ਸੂਰਾਂ ਦਾ, ਬੱਕਰੀਆਂ ਦਾ ਤੇ ਮੁਰਗਿਆਂ ਦਾ। ਬਾਈ ਤੋਂ ਲੈਣੇ ਸਾਰੀ ਜਾਣਕਾਰੀ ਇਸ ਕੰਮ ਬਾਰੇ, ਆ ਜਾਓ। ਲੈ ਵੀ ਦੋਸਤੋ, ਤੁਹਾਨੂੰ ਮਿਲਾਉਣੇ ਆ ਬਾਈ ਨਾਲ। ਤੁਹਾਨੂੰ ਜਿਵੇਂ ਦੱਸਿਆ ਸੀ, ਬਾਈ ਤਿੰਨ ਭਾਂਤੀ ਫਾਰਮਿੰਗ ਕਰਦਾ, ਸੂਰਾਂ ਦੀ ਫਾਰਮਿੰਗ, ਬੱਕਰੀਆਂ ਦੀ ਤੇ ਮੁਰਗਿਆਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਇੱਕ ਤਾਂ ਬਾਈ ਜੀ ਆਪਣਾ ਪਿੰਡ ਤੇ ਐਡਰੈਸ ਦੱਸ ਦਿਓ ਪਹਿਲਾਂ।
ਪਿੰਡ ਆਪਣਾ ਬਾਈ ਠੂਠਿਆਂ ਵਾਲੀ ਤੇ ਮੇਰਾ ਨਾਮ ਜਸਵਿੰਦਰ ਸਿੰਘ।
ਠੀਕ ਹੈ ਜੀ। ਜਸਵਿੰਦਰ ਸਿੰਘ, ਪਿੰਡ ਠੂਠਿਆਂ ਵਾਲੀ। ਬਾਈ ਚੌਦਾਂ ਕਿੱਲਿਆਂ ਦੀ ਖੇਤੀ ਕਰਦਾ ਤੇ ਨਾਲ ਬਾਈ ਨੇ ਆਪਦਾ ਆਹ ਬਿਜ਼ਨਸ ਸੈਟਅਪ ਕੀਤਾ ਵਾ, ਜਿਹਨਾਂ ਵਧੀਆ ਖਰਚਾ ਚੱਲ ਰਿਹਾ। ਤੇ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ A to Z ਤੁਹਾਨੂੰ ਖਰਚੇ ਦੀ, ਪ੍ਰੋਫਿਟ ਦੀ, ਤਿੰਨਾਂ ਫਾਰਮਾਂ ਬਾਰੇ ਤੁਹਾਨੂੰ ਦੱਸਦੇ ਹਾਂ। ਬਾਈ ਜੀ, ਇਹ ਕੰਮ ਆਪਾਂ ਕਦੋਂ ਸਟਾਰਟ ਕੀਤਾ ਸੀਗਾ ਜੀ?
ਇਹ ਆਪਾਂ ਨੂੰ ਵੀਰੇ ਜਿਹੜਾ ਸੂਰਾਂ ਦਾ ਫਾਰਮ ਹੈਗਾ, ਇਹ ਆਪਾਂ ਨੂੰ ਸਾਲ ਭਰ ਹੋ ਗਿਆ।
ਠੀਕ ਹੈ ਜੀ।
ਹਾਂ, ਸਾਲ ਭਰ ਦੇ ਵਿੱਚ ਆਪਾਂ ਨੂੰ ਵਧੀਆ ਪ੍ਰੋਫਿਟ ਮਿਲਿਆ।
ਕਿੰਨੇ ਤੋਂ ਬੱਚਿਆਂ ਤੋਂ ਸਟਾਰਟ ਕੀਤਾ ਸੀਗਾ ਜੀ?
ਆਪਾਂ ਦਸ ਬੱਚਿਆਂ ਤੋਂ ਸਟਾਰਟ ਕੀਤਾ ਸੀਗਾ ਜੀ, ਬੱਚੇ ਲੈ ਕੇ ਆਉਂਦੇ ਸੀਗੇ।
ਦਸ ਬੱਚੇ ਲੈ ਕੇ ਆਂਦੇ ਸੀ। ਠੀਕ ਹੈ, ਉਹ ਫਿਰ ਵੱਡੇ ਹੋਏ, ਫਿਰ ਮੰਨ ਲਓ ਉਹਨਾਂ ਤੋਂ ਸਵਾਇਆ ਹੋ ਨਾ।
ਉਹਦੇ ਅਸੀਂ ਦਸ ਬੱਚੇ ਲੈ ਕੇ, ਦਸ ਬੱਚਿਆਂ ਦੇ ਵਿੱਚੋਂ ਜਦੋਂ ਸਾਨੂੰ ਮੰਨ ਲਾ ਪੰਜ ਚਾਰ ਮਹੀਨੇ ਹੋ ਗਏ, ਉਹਦੇ ਵਿੱਚੋਂ ਅਸੀਂ ਚਾਰ ਬੱਚੇ ਸੇਲ ਕਰਤੇ ਤੇ ਛੇ ਬੱਚੇ ਰਹਿ ਗਏ ਸਾਡੇ ਕੋਲ।
ਹਾਂਜੀ। ਠੀਕ ਹੈ ਜੀ। ਕਿੰਨੀਆਂ ਸੂਰੀਆਂ ਸੀ ਜੀ ਉਹਨਾਂ 'ਚ?
ਉਹਦੇ ਵਿੱਚ ਮੰਨ ਲਾ ਵੀ ਅੱਠ ਸੂਰੀਆਂ ਸੀਗੀਆਂ, ਦੋ ਮੇਲ ਸੀਗੇ ਤੇ ਇੱਕ ਮੇਲ ਆਪਾਂ ਵੇਚਤਾ ਸੀਗਾ ਤੇ ਤਿੰਨ ਸੂਰੀਆਂ ਵੇਚਤੀਆਂ ਸੀਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਜਿਹੜੀ ਸੂਰੀ ਹੁੰਦੀ ਹੈ ਜੀ, ਇਹ ਕਿੰਨੇ ਚਿਰ ਬਾਅਦ ਮੰਨ ਲਾ ਪ੍ਰੈਗਨੈਂਟ ਹੋ ਜਾਂਦੀ ਹੈ ਜਾਂ ਵੀ ਸੂਣ ਦੇ ਕਾਬਲ ਹੋ ਜਾਂਦੀ ਹੈ ਬੱਚਿਆਂ ਤੋਂ?
ਬੱਚਿਆਂ ਤੋਂ ਵੀਰੇ ਜੇ ਤਾਂ ਹੁਣ ਮੰਨ ਲਾ ਆਪਾਂ ਬੱਚਾ ਲੈ ਕੇ ਆਏ ਹਾਂ ਜਿਵੇਂ, ਉਹਦੇ ਵਿੱਚ ਮੈਨੂੰ ਸਾਲ ਭਰ ਹੋ ਗਿਆ ਸੀਗਾ।
ਹਾਂਜੀ, ਜਿਵੇਂ ਸਾਲ ਭਰ ਬਾਅਦ। ਠੀਕ ਹੈ।
ਉਹਦੇ ਵਿੱਚ ਸਾਲ ਭਰ ਦੇ ਵਿੱਚ ਮੈਂ ਕ੍ਰਾਸ ਹੋ ਗਈਆਂ ਸੀਗੀਆਂ ਮੇਰੇ ਉੱਤੇ ਹੋ ਗਿਆ।
ਸਾਲ ਭਰ ਦੀਆਂ ਕ੍ਰਾਸ ਹੋ ਗਈਆਂ ਸੀ। ਕਿੰਨੇ ਚਿਰ ਦੀ ਲੈ ਕੇ ਆਂਦੀ ਸੀ ਤੁਸੀਂ?
ਅਸੀਂ ਲੈ ਕੇ ਆਏ ਸੀ ਮੰਨ ਲਾ ਵੀ ਢਾਈ ਕੁ ਮਹੀਨਿਆਂ ਦਾ ਬੱਚਾ ਸੀਗਾ ਉਹ
ਮੰਨ ਲਓ ਜਿਹੜੇ ਸੱਤ ਅੱਠ ਬੱਚੇ ਲੈ ਕੇ ਢਾਈ ਢਾਈ ਮਹੀਨਿਆਂ ਦੇ ਸੀਗੇ ਉਹ, ਤੇ ਢਾਈ ਮਹੀਨਿਆਂ ਦਾ ਬੱਚਾ ਲੈ ਕੇ ਜੀ, ਉਹ ਸਾਲ ਬਾਅਦ ਮੰਨ ਲਓ ਕ੍ਰਾਸ ਹੋ ਗਿਆ ਸੀਗਾ ਜੀ।
ਜੀ। ਉਹ ਸਾਲ ਦੇ ਵਿੱਚ ਵਿੱਚ ਉਸੇ ਦੇ ਕ੍ਰਾਸ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਸਾਨੂੰ ਜਦੋਂ ਕ੍ਰਾਸ ਹੋਈਆਂ, ਉਹ ਜਿਹੜੇ ਚਾਰ ਬੱਚੇ ਸੇਲ ਕੀਤੇ ਸੀ, ਉਹ ਫੀਡ ਦਾ ਖਰਚਾ ਕੱਢ ਕੇ ਸਾਡਾ ਜਿਹੜਾ ਫੀਡ 'ਤੇ ਪਾਲਦੇ ਆ ਵੀਰ ਜੀ।
ਅੱਛਾ, ਫੀਡ ਫੀਡ 'ਤੇ ਪਾਲਦੇ ਉਹਨਾਂ ਨੂੰ।
ਹੁਣ
ਠੀਕ ਹੈ ਜੀ। ਤੇ ਇਹ ਕਿੰਨੇ ਬੱਚੇ ਦਿੰਦੀ ਹੈ ਜੀ?
ਇਹ ਪਹਿਲਾਂ ਦਿੱਤੇ ਆਪਣੇ ਕੋਲੇ ਜਦੋਂ ਪਹਿਲੇ ਸੂਏ ਸੂਈਆਂ ਉਦੋਂ ਦਿੱਤੇ ਅੱਠ ਤੋਂ ਦਸ, ਤੇ ਹੁਣ ਦੁਬਾਰੇ ਸੂਈਆਂ ਉਹੀ ਸੂਰੀਆਂ ਉਹਨਾਂ ਨੇ ਬਾਰਾਂ ਤੋਂ ਤੇਰਾਂ।
ਪਹਿਲਾ ਸੂਆ। ਹਾਂਜੀ। ਠੀਕ ਹੈ ਜੀ। ਪਹਿਲੇ ਸੂਏ ਦੋਸਤੋ ਅੱਠ ਤੋਂ ਦਸ ਬੱਚੇ ਦਿੰਦੀ ਹੈ ਸੂਰੀ, ਜਿਹੜੀ ਸਾਲ ਬਾਅਦ ਸਵਾ ਸਾਲ ਬਾਅਦ ਸੂਣ ਦੇ ਯੋਗ ਹੋ ਜਾਂਦੀ ਹੈ ਉਹ, ਤੇ ਉਦੋਂ ਬਾਅਦ ਬਾਰਾਂ ਚੌਦਾਂ ਦੀ ਐਵਰੇਜ 'ਤੇ ਪਹੁੰਚ ਜਾਂਦੀ ਹੈ। ਤੇ ਇੱਕ ਜੀ ਇਹ ਮੰਨ ਲਓ ਕਿੰਨੇ ਵਾਰੀ ਸੂੰਦੀ ਹੈ ਸਾਲ 'ਚ?
ਸਾਲ ਚ ਵੀਰੇ ਵੈਸੇ ਆਪਾਂ ਤਾਂ ਦੋ ਵਾਰੀ ਸਵਾਈ ਆ।
ਕਿੰਨਾ ਮਹੀਨੇ ਲੈਂਦੀ ਇਹ ਸੂਣ 'ਤੇ?
ਸੂੰਦਾ ਇਹ ਜਦੋਂ ਕ੍ਰਾਸ ਹੋ ਗਈ ਇੱਕ ਸੌ ਚੌਦਾਂ ਦਿਨਾਂ ਬਾਅਦ ਸੂ ਪਾਉਂਦੀ ਹੈ।
ਠੀਕ ਹੈ ਜੀ, ਇੱਕ ਸੌ ਚੌਦਾਂ ਦਿਨਾਂ ਬਾਅਦ, ਸ- ਸਵਾ ਸਾਢੇ ਤਿੰਨ ਮਹੀਨੇ ਹੋ ਗਏ ਨਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਸਵਾ ਇੱਕ ਸੌ ਚੌਦਾਂ ਦਿਨਾਂ ਬਾਅਦ ਸੂਰੀ ਸੂ ਪੈਂਦੀ ਆ ਤੇ ਅੱਠ ਤੋਂ ਲੈ ਕੇ ਪੰਦਰਾਂ ਬੱਚੇ ਤੱਕ ਬਾਈ ਕਹਿੰਦਾ ਇਹਨੇ ਦਿੱਤੇ ਆ। ਤੇ ਬਾਈ ਜੀ, ਜਿਹਦੀ ਮੰਨ ਲਓ ਸੇਲ ਦੀ ਗੱਲ ਕਰੀਏ, ਇਹਦੀ ਸੇਲ 'ਚ ਕੋਈ ਦਿੱਕਤ ਆਉਂਦੀ ਆ?
ਦਿੱਤੇ ਆ ਜੀ, ਕੋਈ ਦਿੱਕਤ ਨਹੀਂ ਭਰਾ।
ਕੀ ਰੇਟ ਵਿਕਦਾ ਜੀ ਇਹ, ਤੋਲ ਕੇ ਵਿਕਦਾ?
ਮੰਨ ਲਾ ਵੀ ਤੋਲਣ ਦਾ ਰੇਟ ਹੋ ਜਾਂਦਾ, ਅਪ ਡਾਊਨ ਹੁੰਦਾ ਰਹਿੰਦਾ ਪੰਜ ਚਾਰ ਰੁਪਈਏ।
ਹਾਂਜੀ ਹਾਂਜੀ, ਉਹ ਤਾਂ ਵਾਧੇ ਘੱਟਦੇ ਰਹਿੰਦੇ ਨੇ।
ਹਾਂ, ਵੈਸੇ ਹੁਣ ਮੰਨ ਲਾ ਵੀ ਇੱਕ ਸੌ ਦਸ ਵੀਹ ਰੁਪਈਏ, ਦੋ ਸੌ ਦਸ ਵੀਹ ਰੁਪਏ ਚੱਲੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਲੈ ਕੇ ਕੌਣ ਜਾਂਦਾ ਜੀ?
ਸਾਡੇ ਕੋਲ ਤਾਂ ਵੈਸੇ ਆਪਣਾ ਆਵਣਾ ਮੁੰਡਾ ਭਾਈ ਦੇਸੇ ਤੋਂ ਵੀਰੇ।
ਅੱਛਾ, ਉਹ ਹਾਂ, ਉਹਦੇ ਕੋਲ ਵੱਡਾ ਫਾਰਮ ਆ।
ਹਾਂ, ਉਹਦੇ ਨਾਲ ਕਨੈਕਟ ਸਾਡਾ, ਉਹ ਚੱਕ ਲੈਂਦੇ ਆ, ਬੱਚੇ ਵੇਚ ਦਿੰਦੇ ਆ, ਸੇਲ ਕਰ ਦਿੰਦੇ ਆ ਅਸੀਂ ਉਹਨਾਂ ਨੂੰ।
ਠੀਕ ਹੈ ਜੀ।
ਅਤੇ ਜੇ ਕੋਈ ਸਾਨੂੰ ਦਿੱਕਤ ਆ, ਪਰੇਸ਼ਾਨੀ ਕੋਈ ਵੀ ਆਉਂਦੀ ਆ, ਤਾਂ ਉਹਦਾ ਸਹਿਯੋਗ ਸਾਨੂੰ ਬਹੁਤ ਆ ਬਾਈ ਦਾ।
ਹੂੰ ਹੂੰ ਠੀਕ ਹੈ। ਜਿਵੇਂ ਬਾਈ ਜੀ ਤੁਸੀਂ ਦੱਸਿਆ ਵੀ ਇਹਨੂੰ ਸਾਲ ਹੋ ਗਿਆ ਤੁਹਾਡੇ ਕੋਲੇ ਹਨਾ, ਤੁਸੀਂ ਅੱਠ ਦਸ ਬੱਚਿਆਂ ਤੋਂ ਸਟਾਰਟ ਕੀਤਾ ਸੀਗਾ, ਹੁਣ ਤੁਹਾਡੇ ਕੋਲੇ ਕਿੰਨੇ ਬੱਚੇ ਨੇ?
ਹਾਂਜੀ ਜੀ। ਹੁਣ ਸਾਡੇ ਕੋਲੇ ਛੋਟੇ ਵੱਡੇ ਜਾਨਵਰ ਲਾ ਕੇ ਬਈ ਵੀ ਚਾਲੀ ਤੋਂ ਬਿਆਲੀ ਜਾਨਵਰ ਹੈਗੇ ਆ।
ਬਿਆਲੀ ਜਾਨਵਰ ਹੋ ਗਏ। ਤੇ ਸੂਰ ਸੂਰ ਕਹਿੰਦੇ ਨੇ, ਵੱਡਾ ਸੂਰ ਇੱਕ ਹੀ ਆ, ਸਾਂਢ ਕਹਿੰਦੇ ਜਿਹਨੂੰ?
ਹਾਂਜੀ। ਵੱਡਾ ਸਾਹਣ ਆ ਇੱਕ ਆਪਣੇ ਕੋਲੇ।
ਇੱਕ ਸਾਂਢ ਆ।
ਹਾਂਜੀ, ਹਜੇ ਛੋਟੇ ਬੱਚੇ ਆ ਵਿੱਚ ਬੱਚੇ ਆ
ਤੇ ਜੇ ਬਾਕੀ ਛੋਟੇ ਬੱਚੇ ਆ, ਮਤਲਬ ਜੇ ਆਪਾਂ ਸਾਲ ਦੇ ਵਿੱਚ ਕਰੀਏ ਤੁਸੀਂ ਚਾਰ ਗੁਣਾ ਤਾਂ ਮੰਨ ਲਾ ਉਹਨਾਂ ਤੋਂ ਸੂਰ ਜਾਂ ਸੂਰੀਆਂ ਬਣਾ ਲਈਆਂ, ਤੇ ਬਾਕੀ ਤੁਸੀਂ ਸੇਲ ਆਊਟ ਵੀ ਕਰੀ ਜਾਂਦੇ ਹੋ।
ਬਣਾ ਲਈਆਂ ਜੀ। ਹਾਂਜੀ, ਉਹ ਸਾਡਾ ਖਰਚਾ ਪ੍ਰੋਫਟ ਜਿਹੜਾ ਨਿ- ਸੀਗਾ, ਸਾਨੂੰ ਖਰਚਾ ਪੈਂਦਾ ਸੀਗਾ ਫੀਡ ਦਾ ਜਾਂ ਕੋਈ ਬਿਲ ਕੱਪਾ ਕੁਛ ਵੀ ਆਪਣਾ ਮੈਡੀਕਲ ਹੁੰਦਾ, ਉਹ ਸਾਡਾ ਇਹ ਸੀ ਏ ਸੂਰੀਆਂ ਦੇ ਵਿੱਚੋਂ ਨਿਕਲ ਗਿਆ ਸਾਰਾ ਖਰਚਾ।
ਹਾਂਜੀ। ਠੀਕ।
ਸਾਨੂੰ ਪ੍ਰੋਫਿਟ ਰਿਹਾ ਸਵਾ ਲੱਖ ਰੁਪਈਆ ਜੀ।
ਕਿੰਨੇ ਹੁਣ ਚਾਲੀ ਬਿਆਲੀ ਇਹਨਾਂ ਤੇ ਤੁਹਾਨੂੰ ਕਿੰਨਾ ਕੁ ਖਰਚਾ ਪੈ ਰਿਹਾ? ਫੀਡ ਕਿੰਨੇ ਕੁ ਦੀ ਮੰਨ ਲਓ ਡੇਲੀ ਦੀ ਲੱਗਦੀ ਆ?
ਇਹਨਾਂ ਤੇ ਡੇਲੀ ਦੀ ਮੰਨ ਲਾ ਵੀ ਗੱਟਾ ਤਿੰਨ ਕੁ ਦਿਨਾਂ ਚ ਖਾ ਜਾਂਦੇ ਵੀਰ।
ਤਿੰਨ ਕਿੰਨੇ ਦਾ ਗੱਟਾ ਜੀ?
ਗੱਟਾ ਆਪਾਂ ਨੂੰ ਉਹ ਪੈਂਦਾ ਵੀ ਸਤਾਰਾਂ ਸਾਢੇ ਸਤਾਰਾਂ ਸੌ ਦਾ ਗੱਟਾ ਪੈਂਦਾ।
ਤਿੰਨ ਦਿਨਾਂ ਚ ਖਾ ਜਾਂਦੇ।
ਹਾਂਜੀ।
ਵੱਡੀਆਂ ਸੂਰੀਆਂ ਕਿੰਨੀਆਂ ਨੇ?
ਵੱਡੀਆਂ ਸੂਰੀਆਂ ਆਪਣੇ ਕੋਲੇ ਛੇ ਨਗ ਨੇਗੇ ਜੀ।
ਛੇ ਵੱਡੀਆਂ ਸੂਰੀਆਂ ਨੇ, ਬਾਕੀ ਇੱਕ ਸਾਂਢ ਸੂਰ ਆ ਤੇ ਬੱਚੇ ਨੇ।
ਜੀ
ਜੇ ਆਮਦਨ ਦੀ ਗੱਲ ਕਰੀਏ ਜੀ ਸਾਲ 'ਚ, ਪਿਛਲਾ ਤੁਹਾਨੂੰ ਇੱਕ ਸਾਲ ਹੋ ਗਿਆ ਇਹਨਾਂ ਨੂੰ, ਜੇ ਆਪਾਂ ਕਰੀਏ ਵੀ ਤੁਸੀਂ ਚਲੋ ਖਰਚਾ ਤਾਂ ਹੋ ਹੀ ਜਾਣਾ, ਸਾਂਭ ਸੰਭਾਲ ਵੀ ਹੋ ਹੀ ਜਾਣੀ ਆ, ਵੀ ਤੁਸੀਂ ਪ੍ਰੋ ਜਿਹੜੇ ਬੱਚੇ ਵਧੇ ਆ ਉਹ ਤਾਂ ਵਧੇ ਹੀ ਆ, ਆਪਾਂ ਨੂੰ ਪਤਾ ਵੀ ਬਿਆਲੀ ਤਰਤਾਲੀ ਨਗ ਹੋ ਗਏ ਇਹਨਾਂ ਕੋਲੇ।
ਜੀ ਜੀ ਜੀ।
ਜੇ ਆਪਾਂ ਆਮਦਨ ਦੀ ਹੁਣ ਤੱਕ ਕਿੰਨੇ ਕੁ ਦੇ ਵੇਚਤੇ ਜੀ ਤੁਸੀਂ ਬੱਚੇ ਜਾਂ ਸੂਰੀਆਂ ਮੀਟ ਦੇ ਤੌਰ ਤੇ ਜਾਂ ਕਿਵੇਂ ਵੀ ਕੋਈ ਪਾਲਣ ਵਾਲਾ ਲੈ ਜਾਂਦਾ?
ਮੰਨ ਲਓ ਵੀਰੇ ਸਾਨੂੰ ਕੁਛ ਦੇਖੋ ਚਾਰ ਬੱਚੇ ਪਹਿਲਾਂ ਵਿਕ ਗਏ ਸੀ ਸਾਡੇ, ਪਝੱਤਰ ਕੁ ਹਜ਼ਾਰ ਰੁਪਏ ਦੇ ਉਹ ਲੰਘ ਗਏ ਸੀਗੇ।
ਹਾਂਜੀ। ਠੀਕ ਹੈ ਜੀ।
ਅਤੇ ਉਦੋਂ ਬਾਅਦ ਦੋ ਲੱਖ ਰੁਪਏ ਦੇ ਬੱਚੇ ਦੁਬਾਰੇ ਬਾਈ ਨੂੰ ਸੇਲ ਕੀਤੇ ਅਮਨ ਨੂੰ।
ਆਮਣੇ ਨੂੰ ਮੰਨ ਲਾ ਪੌਣੇ ਤਿੰਨ ਲੱਖ ਰੁਪਏ ਦੇ।
ਹਾਂਜੀ, ਪੌਣੇ ਤਿੰਨ ਲੱਖ ਰੁਪਈਆ ਹੋ ਗਿਆ ਜੀ। ਹੁਣ ਸਾਡੇ ਕੋਲੇ ਮੰਨ ਲਓ ਨਾ ਤਾਂ ਸਾਡੀ ਜੇਬ 'ਤੇ ਭਾਰ ਪੈਂਦਾ ਜੀ, ਅਤੇ ਜਿਹੜਾ ਇਹਨਾਂ ਦਾ ਪ੍ਰੋਫਿਟ ਆ ਉਹ ਸਾਡੇ ਕੋਲੇ ਆਮਦਨ ਦੇ ਤੌਰ 'ਤੇ ਰਹਿ ਰਿਹਾ ਹੁਣ।
ਹਾਂਜੀ। ਠੀਕ ਹੈ ਜੀ।
ਜਿਹੜਾ ਖਰਚਾ ਹੋਣਾ ਸੀਗਾ ਉਹ ਸਾਨੂੰ ਉਹ ਜਾਨਵਰ ਕੱਢ ਗਏ ਸਾਡਾ
ਜੇ ਹੁਣ ਆਪਾਂ ਇਹਨਾਂ ਦੀ ਐਵਰੇਜ ਪਾਈਏ ਜੀ ਬਿਆਲੀ ਬੱਚਿਆਂ ਦੀ, ਇਹ ਕਿੰਨੇ ਕੁ ਦੇ ਹੋਣਗੇ ਆਪਣੇ ਕੋਲੇ ਜੀ ਤੁਹਾਡੇ?
ਜੀ। ਬਿਆਲੀ ਤੁਸੀਂ ਲਾ ਲਓ ਜੀ, ਪੰਜ ਹਜ਼ਾਰ ਦਾ ਬੱਚਾ ਲਾ ਲਓ, ਦੋ ਲੱਖ ਦੇ ਇਹ ਹੈਗੇ ਜੀ।
ਹਾਂ, ਦੋ ਲੱਖ ਦੇ ਹੈਗੇ ਨੇ। ਪੌਣੇ ਤਿੰਨ ਲੱਖ ਦਾ ਤੁਹਾਡਾ ਇਹ ਤੋਂ ਪਹਿਲਾਂ ਵੇਚਦਾ, ਉਹਦੇ ਚੋਂ ਖਰਚਾ ਲੱਖ ਰੁਪਇਆ ਹੋ ਗਿਆ ਉਹ
ਵੀ ਆਪਾਂ ਡੇਢ ਲੱਖ ਮੰਨ ਲਓ ਭਰਾ।
ਡੇਢ ਮੰਨ ਲਓ, ਮੰਨ ਲਓ ਡੇਢ ਉਹ ਬਚ ਗਿਆ ਤੇ ਦੋ ਲੱਖ ਦੇ ਤੁਹਾਡੇ ਕੋਲੇ ਬੱਚੇ ਖੜੇ ਨੇ।
ਹਾਂ, ਡੇਢ ਵਜੇ ਬੱਚੇ ਖੜੇ ਆ ਜੀ।
ਠੀਕ ਆ, ਤੇ ਨਗ ਵੱਧ ਗਏ ਤੇ ਆਮਦਨ ਦਾ ਤੁਹਾਨੂੰ ਦੋਸਤੋ ਤੁਸੀਂ ਫਾਇਦਾ ਲਾ ਹੀ ਰੱਖਦੇ ਹੋ ਸਕਦੇ ਹੋ ਵੀ ਕਿੰਨੇ ਬੱਚੇ ਹੋ ਗਏ, ਚਾਰ ਗੁਣਾ ਤਾਂ ਬੱਚੇ ਹੋ ਰਹੇ ਨੇ, ਡੇਢ ਲੱਖ ਰੁਪਇਆ ਬਚ ਗਿਆ ਖਰਚਾ ਕੱਢ ਕੇ। ਤਾਂ ਇਹ ਇੱਕ ਆਮਦਨ ਵਾਲਾ ਸਾਧਨ ਹੀ ਆ ਨਾ ਜੀ।
ਸਾਧਨ ਆ ਵੀਰ ਜੀ।
ਤੇ ਇੱਕ ਤੁਸੀਂ ਗੱਲ ਦੱਸ ਰਹੇ ਸੀ ਵੀ ਇਹਨੂੰ ਤੁਸੀਂ ਪਾਇਆ ਸੀ ਕਿਵੇਂ ਲੋਕਡਾਊਨ ਦਾ ਕੀ ਲੋਕਾਂ ਦਾ ਰਿਵਿਊ?
ਅਸੀਂ ਲੋਕਡਾਊਨ ਦੇ ਵਿੱਚ ਪਾਇਆ ਸੀਗਾ ਇਹ, ਜਦੋਂ ਆਪਣਾ ਕਰੋਨਾ ਦਾ ਉਹ ਚੱਲ ਰਿਹਾ ਸੀਗਾ, ਉਦੋਂ ਅਸੀਂ ਇਹ ਨਾਲ ਨਾਲ ਮੁਰਗੀਆਂ ਦਾ ਵੀ ਪਾਇਆ ਸੀਗਾ, ਦੇਸੀ ਆਪਣਾ ਐਫ ਆਈ ਆਰ ਮੁਰਗੀ ਪਾਈ ਸੀਗੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ।
ਉਹਦੇ ਵਿੱਚ ਸਾਨੂੰ ਦੋਨੇ, ਇੱਕ ਸਾਡੇ ਕੋਲੇ ਕੁਛ ਇੱਕ ਨਗ ਬੱਕਰੀਆਂ ਦੇ ਵੀ ਰੱਖੇ ਹੋਏ ਆ, ਅਤੇ ਉਹਦੇ ਵਿੱਚੋਂ ਦੋਨਾਂ ਨਗਾਂ ਦੇ ਜਾਨਵਰਾਂ ਚੋਂ ਇਹ ਸਾਨੂੰ ਪ੍ਰੋਫਿਟ ਜ਼ਿਆਦਾ ਦੇ ਰਿਹਾ।
ਹਾਂਜੀ, ਬੱਕਰੀਆਂ ਦੇ। ਸੂਰ ਫਾਰਮ ਆ ਜਿਹੜਾ ਬਾਈ ਕਹਿੰਦਾ ਇਹਦਾ ਮੁਰਗਿਆਂ ਨਾਲੋਂ ਤੇ ਬੱਕਰੀਆਂ ਨਾਲੋਂ ਪ੍ਰੋਫਿਟ ਜ਼ਿਆਦਾ, ਇਹਦੀ ਸਾਂਭ ਸੰਭਾਲ ਵੀ ਸੌਖੀ ਹੋਊ।
ਸਾ ਇਹਦੀ ਸਾਂਭ ਸੰਭਾਲ ਬਹੁਤ ਘੱਟ ਆ ਬਾਈ ਜੀ, ਕਿਉਂ ਆਪਾਂ ਫੀਡ ਹੀ ਪਾਉਣੀ ਹੈਗੀ, ਦੋ ਸਵੇਰੇ ਪਾ ਲਓ, ਸ਼ਾਮ ਪਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਮਾੜਾ ਮੋਟਾ ਸਾਫ ਸਫਾਈ ਦਾ ਉਹ ਤਾਂ ਪਾਣੀ ਧਾਣੀ ਮਾਰ ਹੀ ਲੈਂਦੇ ਆਪਾਂ ਨਲਕਿਆਂ।
ਇੱਕ ਬਾਈ ਜਿਵੇਂ ਆਪਾਂ ਵੀਡੀਓ 'ਚ ਦੱਸਿਆ ਵੀ ਤੁਸੀਂ ਚੌਦਾਂ ਕਿੱਲਿਆਂ ਦੀ ਖੇਤੀ ਕਰਦੇ ਹੋ, ਚਲੋ ਉਹ ਤਾਂ ਤੁਹਾਡਾ ਆਪ ਦਾ ਬਚਤ ਜ਼ਿਆਦਾ ਹੋ ਜਾਂਦੀ ਆ।
ਜੀ ਜੀ
ਜੇ ਆਪਾਂ ਚੌਦਾਂ ਕਿੱਲੇ ਮੰਨ ਲਓ ਠੇਕੇ ਤੇ ਲਈਏ, ਉਹਦੇ ਨਾਲ ਤਾਂ ਮੈਨੂੰ ਲੱਗਦਾ ਸੂਰ ਫਾਰਮ ਤੁਹਾਡਾ ਮੂਹਰੇ ਆ, ਨਾਲੇ ਇੱਕ ਬੰਦਾ ਸਾਂਭੀ ਜਾਂਦਾ ਹਨਾ।
ਜੀ, ਇਹ ਤਾਂ ਬਹੁਤ ਵਧੀਆ ਜੀ, ਇੱਕ ਬੰਦਾ ਸਾਂਭੂਗਾ ਜੀ, ਨਾਲੇ ਕੋਈ ਵੀ ਇਹਦੇ 'ਤੇ ਸਿਰਦਰਦੀ ਨਹੀਂ ਹੈਗੀ।
ਠੀਕ ਹੈ।
ਜੇ ਹੁਣ ਆਪਾਂ ਵਾਹਣ ਠੇਕੇ 'ਤੇ ਲੈ ਕੇ ਕੰਮ ਕਰਦੇ ਹਾਂ, ਕੋਈ ਖੇਤੀ ਦਾ ਕਰਦੇ ਹਾਂ, ਉਹਦੇ 'ਤੇ ਆਪਾਂ ਨੂੰ ਕੀ ਪਤਾ, ਪਰਮਾਤਮਾ ਦੇ ਹੱਥਾਂ ਕੁਛ ਵੀ ਹੋ ਸਕਦਾ ਹੈ ਨਾ।
ਹਾਂਜੀ ਹਾਂਜੀ, ਰਿਸਕ ਜ਼ਿਆਦਾ ਆ। ਹੂੰ ਹੂੰ ਹੂੰ।
ਇਹ ਆਪਣੇ ਹੱਥ ਆ ਬਾਈ ਜੀ। ਜੇ ਤੁਹਾਨੂੰ ਮੰਨ ਲਾ ਆਪਣੇ ਕੋਲੇ ਹੁਣ ਬਿਆਲੀ ਤਰਤਾਲੀ ਬੱਚੇ ਖੜ੍ਹੇ ਹੈਗੇ, ਜੇ ਕੋਈ ਆਪਾਂ ਨੂੰ ਜ਼ਿਆਦਾ ਪੈਸਿਆਂ ਦੇ ਆਪਣਾ ਮੰਨ ਲਾ ਪਚਵੰਜਾ ਸੌ ਦਾ ਬੱਚਾ ਲੱਗੂਗਾ ਤਾਂ ਆਪਾਂ ਦੇਵਾਂਗੇ ਪੈਸੇ ਨਾਲ, ਅਗਲਾ ਨਗਦੋ ਨਗਦ ਦੇਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਨਗਦ ਨਹੀਂ ਨਹੀਂ ਖੜੇ ਆਪਣੇ ਕੋਲ, ਵਾਧਾ ਤਾਂ ਦੇਣਾ ਹੀ ਦੇਣਾ ਇਹਨਾਂ ਨੂੰ।
ਆਪ ਨਹੀਂ ਆਪਣੇ ਕੋਲੇ ਖੜ੍ਹੇ ਆਪਣੇ ਦੇਣਾ ਹੀ ਦੇਣਾ। ਜਿਉਂ ਜਿਉਂ ਵਧੀ ਜਾਣਗੇ ਉਵੇਂ ਉਵੇਂ ਇਹਨਾਂ ਦੀ ਆਮਦਨ ਵਧੀ ਜਾਣੀ।
ਤੇ ਇਹਨਾਂ ਦਾ ਠੀਕ ਹੈ ਜੀ।
ਹਾਂਜੀ,
ਤੇ ਇਹਨਾਂ ਦੀ ਸਾਂਭ ਸੰਭਾਲ ਬਾਰੇ ਮਾੜਾ ਮੋਟਾ ਦੱਸੋਗੇ ਜੀ ਵੀ ਪਾਣੀ ਪੂਣੀ ਜਾਂ ਫੀਡ ਕਿੰਨੇ ਕੁ ਵਾਰੀ ਦੇਣੀ ਪੈਂਦੀ ਇਹਨਾਂ ਨੂੰ?
ਫੀਡ ਇਹਨਾਂ ਨੂੰ ਦੋ ਟਾਈਮ ਆ ਵੀਰੇ, ਸ਼ਾਮ ਤੇ ਸੁਬਾਹ ਤੇ ਸ਼ਾਮ।
ਠੀਕ ਹੈ। ਉਹ ਉਹ ਭਾਰ ਦੇ ਹਿਸਾਬ ਨਾਲ ਦਿੰਦੇ ਹੋਵੋਗੇ?
ਉਹ ਮੰਨ ਲਾ ਵੀ ਹੁਣ ਜਿਵੇਂ ਆਹ ਸੂਰੀ ਬੈਠੀ ਹੈਗੀ, ਇਹ ਅੱਠ ਸੌ ਗ੍ਰਾਮ ਫੀਡ ਖਾ ਰਹੀ ਹੈ ਇੱਕ ਟਾਈਮ ਦੀ।
ਹਾਂਜੀ। ਠੀਕ ਹੈ ਜੀ। ਇਹਦਾ weight ਕਿੰਨਾ ਹੋਊ ਜੀ?
ਇਹਦਾ weight ਹੋਊਗਾ ਮੰਨ ਲਾ ਵੀ ਕੁਆਂਟਲ ਤੋਂ ਉੱਪਰ ਉੱਪਰ weight ਆ ਇਹਦਾ, ਡੇਢ ਦੇ ਉਹ।
ਡੇਢ ਦੇ ਲਵੇ ਹੋਊਗਾ।
ਹਾਂਜੀ, ਸਾਹਣ ਆਪਣੇ ਕੋਲੇ ਇੱਕ ਕੁਆਂਟਲ ਦਸ ਕਿੱਲੋ ਦਾ ਸਾਹਣ,
ਤੇ ਸਾਂਢ ਦਾ weight ਕਿੰਨਾ ਜੀ? ਉਹ ਉਹ ਉਹਨੂੰ ਉਹਦੀ ਫੀਡ ਕਿੰਨੀ ਹੈ ਜੀ?
ਉਹਦੀ ਵੀ ਇੰਨੀ ਫੀਡ ਆ ਜੀ। ਉਹਦੀ ਫੀਡ ਜਦੋਂ ਆਪਾਂ ਕ੍ਰਾਸ ਕਰਾਉਣੀਆਂ ਸੂਰੀਆਂ, ਉਦੋਂ ਉਹਨੂੰ ਥੋੜ੍ਹਾ ਵਧਾ ਦਾਂਗੇ ਫੀਡ, ਕਿ ਉਹ ਤਾਕਤ ਵਾਜੂ ਉਹਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਵੇਂ ਜਿਵੇਂ ਹੁਣ ਆਪਣੀਆਂ ਸੂਰੀਆਂ ਕ੍ਰਾਸ ਹੋਈਆਂ, ਸੂਈਆਂ ਹੋਈਆਂ, ਅਤੇ ਹੁਣ ਉਹਦੀ ਫੀਡ ਘਟਾ ਘਟਾ ਦਿੱਤੀ ਆਪਾਂ।
ਠੀਕ ਹੈ ਜੀ। ਜਿਵੇਂ ਦੋਸਤੋ ਆਪਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂ ਵਾਲੀ ਖੜ੍ਹੇ ਹਾਂ, ਬਾਈ ਦਾ ਬਾਈਆਂ ਦਾ ਫਾਰਮ ਮਾਨਸਾ ਕੈਂਚੀਆਂ 'ਤੇ ਹੀ ਆ। ਤੇ ਗੱਲ ਕਰੀਏ ਬਾਈ ਜੀ ਬਰੀਡ, ਇਹਦੀ ਬਰੀਡ ਦੀ ਚੋਣ ਕਰਨੀ ਕਿੰਨੀ ਕੁ ਜ਼ਰੂਰੀ ਹੈ?
ਬਰੀਡ 'ਤੇ ਅਸਲ ਡਿਪੈਂਡ ਬਰੀਡ 'ਤੇ ਹੀ ਆ ਬਾਈ ਜੀ।
ਕਿਹੜੀ ਬਰੀਡ ਹੈ ਜੀ ਆਪਣੇ ਕੋਲ?
ਆਪਣੇ ਕੋਲੇ ਲਾਲ ਜਵੈਟ ਆ ਜੀ।
ਲਾਲ ਜੱਟ ਜੀ।
ਹਾਂਜੀ,
ਠੀਕ ਹੈ ਜੀ। ਇਹ ਬਰੀਡ ਮਤਲਬ ਆਪਣੇ ਮੌਸਮ ਵਾਸਤੇ ਵਧੀਆ ਹੈ।
ਆਪਣੇ ਆਪਣੇ ਜ਼ਿਆਦਾਤਰ ਇਹੀ ਬਰੀਡ ਚੱਲ ਰਹੀ ਆ ਬਾਈ ਜੀ।
ਹਾਂਜੀ।
ਹਾਂਜੀ,
ਤੇ ਬਾਈ ਦਾ ਜਿਵੇਂ ਨਾਲ ਬੱਕਰੀ ਫਾਰਮਾਂ ਵੀ ਆ, ਉਹਦੇ ਬਾਰੇ ਤੁਹਾਨੂੰ ਕਰਦੇ ਆ ਗੱਲ। ਦੋਸਤੋ ਆਪਾਂ ਪਹਿਲਾਂ ਹੀ ਦੱਸਿਆ ਸੀ ਬਾਈ ਨੇ ਤਿੰਨ ਚੀਜ਼ਾਂ ਦਾ ਫਾਰਮ ਕੀਤਾ ਵਾ। ਤੇ ਇੱਧਰ ਬਾਈ ਨੇ ਸਿੰਪਲ ਸ਼ੈੱਡ ਪਾ ਕੇ, ਠੀਕ ਆ, ਜ਼ਿਆਦਾ ਖਰਚੇ ਤੋਂ ਸਟਾਰਟ ਨਹੀਂ ਕੀਤਾ ਤੇ ਬੱਕਰੀਆਂ ਦਾ ਕੰਮ ਵੀ ਕੀਤਾ। ਬਾਈ ਤੋਂ ਬੱਕਰੀਆਂ ਬਾਰੇ ਵੀ ਜਾਣਕਾਰੀ ਲੈਣੀ ਆ। ਆਜੋ ਬਾਈ ਜੀ। ਤੇ ਇੰਨੇ ਕੰਮਾਂ ਬਾਰੇ ਬਾਈ ਕਿਵੇਂ ਸੋਚ ਲਿਆ ਵੀ ਵਿੱਚ ਹੀ ਬੱਕਰੀਆਂ, ਵਿੱਚ ਹੀ ਮੁਰਗੀਆਂ, ਵਿੱਚ ਹੀ ਸੂਰ ਫਾਰਮ?
ਇਹ
ਬੱਕਰੀਆਂ ਦਾ ਕੰਮ ਉਹ ਤੋਂ ਬਾਅਦ ਕੀਤਾ ਕਿ ਸੂਰਾਂ ਤੋਂ ਪਹਿਲਾਂ ਕੀਤਾ ਸੀ?
ਇਹਦੇ ਨਾਲ ਅਸੀਂ ਬੱਕਰੀਆਂ ਦਾ ਪਹਿਲਾਂ ਕੀਤਾ ਸੀਗਾ, ਪਹਿਲਾਂ ਬੱਕਰੀਆਂ ਤੇ ਮੁਰਗੇ ਲੈ ਕੇ ਆਏ ਸੀਗੇ।
ਅੱਛਾ ਜੀ। ਠੀਕ ਹੈ ਜੀ।
ਜਦੋਂ ਇਹ ਲੈ ਕੇ ਆਏ ਬਾਈ, ਸਾਨੂੰ ਨਾਲ ਨਾਲ ਤੁਹਾਨੂੰ ਦੱਸਿਆ ਸੀਗਾ ਵੀ ਲੋਕਡਾਊਨ ਦੇ ਵਿੱਚ ਕੰਮ 'ਚ ਉਹ ਹੋਇਆ ਸੀ ਆਪਣਾ, ਤੇ ਇਹ ਸਾਨੂੰ ਕੁਛ ਨਾ ਕੁਛ ਵੀਰ ਭਾਈ ਆਪਣੇ ਕਹਿੰਦੇ ਵੀ ਯਾਰ ਲੋਕਡਾਊਨ ਲੱਗ ਗਿਆ, ਤੁਸੀਂ ਸੂਰਾਂ ਦਾ ਰਹਿਣ ਦਿਓ।
ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਕੁਛ ਕੁ ਬੰਦਿਆਂ ਦੀ ਗੱਲ ਸੁਣ ਕੇ ਚਲੋ ਟਾਲਾ ਕਰਿਆ।
ਠੀਕ ਹੈ ਜੀ।
ਉਦੋਂ ਬਾਅਦ ਅਸੀਂ ਆਖਿਆ ਵੀ ਬੱਕਰੀਆਂ ਲੈ ਲੈਣੇ, ਅਸੀਂ ਦੋ ਬੱਕਰੀਆਂ ਲੈ ਕੇ ਆਏ ਸੀਗੇ, ਕੁਛ ਨਾ ਕੁਛ ਕਰੀਏ।
ਵੀ ਕੁਛ ਨਾ ਕੁਛ ਤਾਂ ਕਰੀਏ ਯਾਰ।
ਹਾਂ, ਦੋ ਬੱਕਰੀਆਂ ਲੈ ਕੇ ਪੰਜ ਸੌ ਚੂਚਾ ਲੈ ਕੇ ਆਏ ਸੀਗੇ ਛੋਟਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਚੋਂ ਚੂਚੇ ਚੋਂ ਵੀ ਸਾਨੂੰ ਐਡਾ ਵੀ ਚਲੋ ਸਾਡਾ ਖਰਚਾ ਪਾਣੀ ਨਿਕਲ ਗਿਆ, ਨਾ ਤਾਂ ਸਾਡੇ ਪੱਲਿਓਂ ਪਏ ਤੇ ਨਾ ਸਾਨੂੰ ਕੁਝ ਬਚਿਆ ਉਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਅਸੀਂ ਦੋ ਬੱ- ਬੱਕਰੀਆਂ ਲੈ ਲਈਆਂ।
ਹਾਂਜੀ।
ਦੋ ਬੱਕਰੀਆਂ ਤੋਂ ਇਹਦੇ ਵਿੱਚ ਅਸੀਂ ਸੱਤ ਅੱਠ ਨਗ ਸੇਲ ਵੀ ਕਰਤੇ ਤੇ ਕੁਝ ਸਾਡੇ ਕੋਲੇ ਆ ਖੜੇ ਆ।
ਠੀਕ ਹੈ ਜੀ। ਠੀਕ ਹੈ ਜੀ। ਦੋ ਬੱਕਰੀਆਂ ਕਿੰਨੇ ਦੀਆਂ ਲੈ ਕੇ ਆਉਂਦੀਆਂ ਜੀ?
ਦੋ ਬੱਕਰੀਆਂ, ਅ, ਇੱਕ ਬੱਕਰੀ ਲੈ ਕੇ ਅਸੀਂ ਅਸੀਂ ਅੱਠ ਹਜ਼ਾਰ ਦੀ, ਲਾਲ ਰੰਗ ਦੀ ਹੈ ਜਿਹੜੀ, ਤੇ ਜਿਹੜੀ ਉਹ ਕਾਲੀ ਬੱਕਰੀ ਆ ਉਹ ਸਾਡੇ ਕੋਲੇ ਪਹਿਲਾਂ ਦੀ ਖੜੀ ਸੀਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜੇ ਇਹਨਾਂ ਦੀ ਗੱਲ ਕਰੀਏ, ਮੰਨ ਲਓ ਇਹ ਵੀ ਨਗ ਹੀ ਵਧੇ ਨੇ ਤਕਰੀਬਨ ਤੁਹਾਡੇ ਕੋਲੇ, ਊਂ ਸੇਲ ਦੋ ਨਗ ਹੀ ਕੀਤੇ ਨੇ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਜਿੰਨਾ ਕੁ ਬਾਈ ਨੇ ਕਹਿੰਦਾ ਮੈਂ ਖਰਚਾ ਕੀਤਾ ਸੀ, ਦੋ ਬੱਕਰੀਆਂ ਲਿਆਂਦੀ ਸੀ, ਦੋ ਬਾਈ ਨੇ ਉਹ ਵੇਚਤੀਆਂ। ਤੇ ਉਦੋਂ ਬਾਅਦ ਜਿਹੜੀ ਆਹ ਬਾਈ ਦੀ ਇਹ ਮੰਨ ਲਓ ਬੱਕਰੀਆਂ ਦੀ ਆਮਦਨ ਲਾ ਲਓ।
ਹਾਂਜੀ।
ਠੀਕ ਆ।
ਅੱਜ ਇਹ ਨੌ ਨਗ ਨੇਗੇ ਜੀ।
ਨੌ ਨਗ ਨੇ।
ਹਾਂਜੀ।
ਜੇ ਦਸ ਹਜ਼ਾਰ ਦਾ ਵੀ ਇੱਕ ਮੰਨੀਏ ਤਾਂ ਨਾ ਨੱਬੇ ਹਜ਼ਾਰ ਦੇ ਇਹ ਹੈ- ਹੈਗੇ ਨੇ।
ਹਾਂ, ਹੈਗੇ ਆ ਜੀ।
ਤੇ ਬਾਈ ਜਦੋਂ ਇੱਥੇ ਫਾਰਮ 'ਚ ਰਹਿੰਦਾ, ਮੰਨ ਲਓ ਸੂਰਾਂ ਦੀ ਸਾਂਭ ਸੰਭਾਲ ਕਰਦਾ, ਨਾਲ ਇਹ ਵੀ ਮੰਨ ਲਓ ਬੱਕਰੀਆਂ ਵਾਲਾ ਵੀ ਵੀਡੀਓ ਆਉਂਦੀਆਂ ਨੇ, ਅਗਲੇ ਨੂੰ ਐ ਹੁੰਦਾ ਯਾਰ ਵੀ ਕਮਾਈ ਦਾ ਸਾਧਨ ਹੈਗਾ, ਤਾਂ ਨਾਲ ਇਹ ਕੰਮ ਕਰੀ ਜਾਂਦੇ ਆ।
ਹਾਂਜੀ
ਤੇ ਜਿਹੜੇ ਬਈ ਫਾਰਮ 'ਚ ਆਪਣੇ ਮੁਰਗੇ ਨੇ, ਠੀਕ ਆ, ਇਹਨਾਂ ਤੋਂ ਵੀ ਮੰਨ ਲਓ ਬੱਚੇ ਸੇਲ ਕਰ ਦੋ ਜਾਂ ਅੰਡਾ ਸੇਲ ਕਰ ਦਿਓ?
ਜੀ, ਇਹ ਵੈਸੇ ਤਾਂ ਅਸੀਂ ਆਂਡੇ ਹੀ ਸੇਲ ਕਰ ਦਿੰਦੇ ਵੀਰੇ।
ਕਿੰਨਾ ਕੁ ਹੋ ਜਾਂਦਾ ਜੀ? ਕਿੰਨੇ ਨਗ ਨੇ ਹੁਣ ਆਪਣੇ ਕੋਲ?
ਹੁਣ ਤਾਂ ਆਪਣੇ ਕੋਲੇ ਅਸੀਂ ਮੰਨ ਲਾ ਠੰਡ ਦਾ ਕਰਕੇ ਅ, ਬੱਕ- ਆਪਣੇ ਵਿਕ ਗਏ ਜਾਨਵਰ, ਤੇ ਹੈਗੇ ਸੀ ਸਾਡੇ ਕੋਲੇ ਪੰਜਾਹ ਕੁ ਨਾ ਜਾਨਵਰ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਹ ਦੇ ਵਿੱਚੋਂ ਹੁਣ ਪੰਜ ਚਾਰ ਕੁ ਪੀਸ ਰਹਿ ਗਏ, ਦੂਜੇ ਸੇਲ ਹੋ ਗਏ ਸਾਰੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਸਾਰੀਆਂ ਚੀਜ਼ਾਂ ਬਾਈ ਨੇ ਦੱਸਤੀਆਂ, ਕੋਈ ਲੁਕੋ ਵਾਲੀ ਗੱਲ ਨਹੀਂ ਰੱਖੀ, ਆਮਦਨ ਵੀ ਦੱਸਤੀ ਤਕਰੀਬਨ ਤਕਰੀਬਨ। ਤੇ ਬਾਈ ਤੇ ਇੱਕ ਵਾਰ ਦੁਬਾਰੇ ਪੁੱਛ ਲਿਆ ਬਾਈ ਜੀ, ਤਿੰਨਾਂ ਦਾ ਫਾਰਮ ਤੁਹਾਡਾ, ਜੇ ਸਾਰੇ ਆਪਾਂ ਸਾਲ ਦੀ ਗੱਲ ਕਰੀਏ, ਠੀਕ ਹੈ, ਖੇਤੀ ਤੋਂ ਅਲੱਗ ਆ, ਠੀਕ ਹੈ, ਇੱਕ ਜਣੇ ਦੀ ਮਿਹਨਤ ਆ, ਇੱਕ ਮੰਨ ਲਓ ਉਹਨਾਂ ਖਰਚਾ ਉਹਨਾਂ ਤੇ ਵੀ ਹੋਣਾ ਹੀ ਆ, ਉਹਨਾਂ ਦੀ ਸਾਂਭ ਸੰਭਾਲ ਵੀ ਹੈਗੀ ਆ, ਨਾਲ ਦੋ ਚੀਜ਼ਾਂ ਹੋਰ ਪਈ ਜਾਂਦੀਆਂ।
ਲੱਗ ਜੀ। ਹਾਂਜੀ ਹਾਂਜੀ।
ਤਾਂ ਟੋਟਲ ਦਾ ਵੀ ਸਾਲ ਦੀ ਜੇ ਆਮਦਨ ਕਰੀਏ, ਬੱਕਰੀਆਂ, ਸੂਰ ਤੇ ਮੁਰਗੇ, ਕਿੰਨੇ ਕ ਪੈਸੇ ਸਾਡੇ ਜਾਂਦੇ ਆ ਸਾਲ 'ਚ ਤਿੰਨੇ ਚੀਜ਼ਾਂ?
ਬਾਈ ਜੀ, ਮੈਂ ਇੱਕ ਗੱਲ ਕਹਿਣਾ ਵੀ ਜੇ ਆਪਾਂ ਹੁਣ ਕੋਈ ਠੇਕੇ ਤੇ ਵਾਹਣ ਲੈ ਕੇ ਖੇਤੀ ਕਰਦੇ ਹੋ, ਉਹਦੇ ਨਾਲੋਂ ਨਾਲੇ ਤਾਂ ਤੁਹਾਡੀ ਮਿਹਨਤ ਘੱਟ ਆ, ਰਿਸਕ ਘੱਟ ਆ, ਤੇ ਤੁਸੀਂ ਮੈਂ ਤਾਂ ਕਹਿਣਾ ਵੀ ਵੱਧ ਤੋਂ ਵੱਧ ਮੇਰੇ ਵੀਰ ਭਾਈ ਇਸ ਲਾਈਨ 'ਚ ਆਓ।
ਹਾਂਜੀ। ਮਿਹਨਤ ਘੱਟ ਹੈ ਜੀ, ਰਿਸਕ ਘੱਟ ਹੈ ਜੀ। ਹਾਂਜੀ। ਹਾਂ ਵੀ ਥੋੜੇ ਥੋੜੇ ਰੱਖੋ ਨਾ,
ਹਾਂ, ਤੇ ਜ਼ਿਆਦੇ ਨਹੀਂ ਉਹ ਕਰਨਾ, ਜਿੰਨਾ ਕਿ ਤੈਨੂੰ ਆਪਣੀ ਅਹ, ਮੰਨ ਲਓ ਜੇਬ ਦੇ ਖਾ- ਹਿਸਾਬ ਨਾਲ, ਜਿਹੋ ਜਿਹਾ, ਹਾਂ, ਜਿਹੋ ਜਿਹਾ ਤੁਹਾਡਾ ਬਜਟ ਹੈਗਾ ਤੁਹਾਡੇ ਕੋਲੇ, ਉਹੋ ਜਿਹਾ ਤੁਸੀਂ ਰੁਜ਼ਗਾਰ ਤੋਰੋ ਲਾਜ਼ਮੀ।
ਜੇਬ ਚੱਲਦੀ ਹੈ। ਹਾਂ। ਹਾਂਜੀ। ਠੀਕ ਹੈ ਜੀ।
ਹਾਂਜੀ
ਜੇ ਬਾਈ ਜੀ ਕਿਸੇ ਨੇ ਕੰਮ ਸਟਾਰਟ ਕਰਨਾ ਹੋਵੇ ਸੂਰਾਂ ਦਾ, ਜਿਵੇਂ ਆਪਾਂ ਇਹੀ ਗੱਲ ਕੀਤੀ ਵੀਡੀਓ 'ਚ ਵੀ ਸੂਰ ਫਾਰਮ ਆ ਜਿਹੜਾ ਸਾਰਿਆਂ ਨਾਲੋਂ ਵਧੀਆ, ਜੇ ਕਿਸੇ ਨੇ ਉੱਥੋਂ ਸੂਰਾਂ ਦੇ ਬੱਚੇ ਲੈ ਕੇ ਜਾਣੇ ਹੋਣ, ਠੀਕ ਆ, ਵੀ ਮੰਨ ਲਾ ਕਿੰਨੇ ਕੁ ਤੋਂ ਸਟਾਰਟ ਕਰ ਲਿਓ, ਪੰਜ ਚਾਰ ਤੋਂ, ਦਸ ਤੋਂ?
ਜੀ ਜੀ। ਹਾਂਜੀ। ਹਾਂ, ਉਹ ਬਈ ਹੁਣ ਅੱਜ ਜਿਵੇਂ ਅਸੀਂ ਦਸ ਬੱਚਿਆਂ ਤੋਂ ਕਰਿਆ ਸੀਗਾ, ਦਸ ਬੱਚਿਆਂ ਤੋਂ ਸਾਨੂੰ ਅਹ, ਮੰਨ ਲਾ ਵੀ ਪੰਜ ਹਜ਼ਾਰ ਦਾ ਬੱਚਾ ਮਿਲਿਆ ਸੀਗਾ ਜਾਂ ਪੰਜਾਹ ਹਜ਼ਾਰ ਰੁਪਏ ਦੇ, ਤੇ ਅਸੀਂ ਪੰਜਾਹ ਕੁ ਹਜ਼ਾਰ ਰੁਪਇਆ ਉਹਨਾਂ ਦੇ ਖਰਚਾ ਵੀ ਰੱਖਿਆ ਸੀਗਾ, ਲੱਖ ਰੁਪਇਆ ਹੋ ਗਿਆ।
ਦਸ ਬੱਚਿਆਂ ਤੋਂ ਪੰਜਾਹ ਹਜ਼ਾਰ ਰੁਪਏ। ਠੀਕ ਹੈ ਜੀ। ਠੀਕ ਹੈ, ਲੱਖ ਰੁਪਏ। ਠੀਕ ਹੈ। ਤੇ
ਤੇ ਉਹਦੇ ਵਿੱਚ ਹੁਣ ਜੇ ਕੋਈ ਵੀ ਵੀਰ ਭਾਈ ਇਹ ਕਰਨਾ ਚਾਹੁੰਦਾ ਤਾਂ ਵੀ ਪੰਜ ਦਸ ਬੱਚਿਆਂ ਤੋਂ ਤਾਂ ਸਟਾਰਟਿੰਗ ਕਰੋ।
ਹਾਂਜੀ। ਠੀਕ ਹੈ ਜੀ।
ਤੇ ਜੇ ਕੋਈ ਐਂ ਕਹਿੰਦਾ ਵੀ ਮੈਂ ਗੱਭਣ ਸੂਰੀ ਲੈ ਕੇ ਆਵਾਂ, ਉਹ ਦੇ ਵਿੱਚ ਥੋੜਾ ਜਿਹਾ ਘੱਟ ਉਹ ਕਰੋ ਵੀਰ ਬਣ
ਹਾਂਜੀ। ਗੱਭਣ ਸੂਰੀ ਚ ਐਂ ਇੱਕ ਤਾਂ ਉਹਨੂੰ ਸਵਾਉਣ ਸੂਣ ਦਾ ਨਹੀਂ ਪਤਾ ਹੁੰਦਾ ਤੇ ਹਾਂ ਜਿਹਨੇ
ਹੁਣ ਦਾ। ਹਾਂ, ਉਹਦੇ 'ਚ ਆਪਾਂ ਨੂੰ ਨੌਲੇਜ ਨਹੀਂ ਹੁੰਦੀ ਉਨੀ। ਸਾਨੂੰ ਵੀ ਉਹ ਇਹਦੇ ਵਿੱਚ ਦਿੱਕਤਾਂ ਆਈਆਂ ਸੀਗੀਆਂ। ਗੱਲ ਕਰ, ਸਾਡਾ ਸਾਥ ਬਾਈ ਨੇ ਬਹੁਤ ਦਿੱਤਾ, ਅਮਨ ਨੇ, ਉਹਦੇ ਕਰਕੇ ਸਾਨੂੰ ਘੱਟ ਉਹ ਹੋਇਆ
ਅਮਨ ਠੀਕ ਹੈ। ਠੀਕ ਹੈ, ਜੇ ਕਿਸੇ ਨੇ ਕੰਮ ਸਟਾਰਟ ਕਰਨਾ, ਮੰਨ ਲਓ ਪੰਜਾਹ ਹਜ਼ਾਰ ਰੁਪਏ ਦੇ ਸੂਰ ਫਾਰਮ ਵਾਸਤੇ ਬੱਚੇ, ਪੰਜਾਹ ਹਜ਼ਾਰ ਰੁਪਏ ਦੀ ਫੀਡ ਤੇ ਪੰਜਾਹ ਹਜ਼ਾਰ ਰੁਪਏ ਦਾ ਛੋਟਾ ਜਿਹਾ ਇਹਦਾ ਸ਼ੈੱਡ ਹੁੰਦਾ, ਠੀਕ ਆ, ਉਹ ਤਾਂ ਤੁਹਾਡੇ ਕੋਲੇ ਹੀ ਆ।
ਜੀ। ਹਾਂ,
ਠੀਕ ਆ, ਕੋਈ ਬਾਹਲੀ ਵੱਡੀ ਇਨਵੈਸਟਮੈਂਟ ਨਹੀਂ ਹੈਗੀ। ਡੇਢ ਕੁ ਲੱਖ ਰੁਪਇਆ ਲਾ ਕੇ ਤੁਸੀਂ ਆਪਦਾ ਸੈਟਅਪ ਸਟਾਰਟ ਕਰ ਸਕਦੇ ਹੋ।
ਕੰਮ ਸਟਾਰਟ ਕਰ ਸਕ।
ਬਾਈ ਦਾ ਕੰਮ ਕੋਈ ਸੇਲ ਪਰਚੇਸ ਦਾ ਇੰਨਾ ਹੈ ਹੀ ਨਹੀਂਗਾ, ਇਹ ਤਾਂ ਮਾਸ ਦੇ ਤੌਰ ਤੇ ਹੀ ਵੇਚਦੇ ਨੇ।
ਹਾਂਜੀ,
ਜੇ ਕਿਸੇ ਨੇ ਬੱਚੇ ਇਹਨਾਂ ਤੋਂ ਵੀ ਲੈ ਕੇ ਜਾਣੇ, ਦੇ ਦੇਣਗੇ, ਵਧੀਆ ਬਰੀਡ ਆ ਬਾਈ ਕੋਲੇ। ਵੱਡੇ ਫਾਰਮ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਤਾਂ ਬੱਚੇ ਵੇਚਣੇ ਹੁੰਦੇ, ਜੇ ਵੀਡੀਓ ਉਸ ਵਾਸਤੇ ਕਰਾਉਣੇ ਹੁੰਦੇ ਆ।
ਹਾਂ,
ਆਪਾਂ ਤਾਂ ਸਿਰਫ ਜਿਹੜੀ ਵੀਡੀਓ ਬਣਾਈ ਆ ਮੋਟੀਵੇਸ਼ਨ ਵਾਸਤੇ ਬਣਾਈ ਆ, ਆਪਣਾ ਜੱਟ ਭਾਈ ਆ, ਠੀਕ ਆ। ਇਹਨਾਂ ਤੋਂ ਤੁਸੀਂ ਬੱਚੇ ਲਿਜਾ ਕੇ ਆਪਦਾ ਕੰਮ ਸਟਾਰਟ ਕਰ ਸਕਦੇ ਹੋ। ਜਿਵੇਂ ਬਾਈ ਨੇ ਦੱਸਿਆ ਹੀ ਸੀ ਵੀ ਜੇ ਤੁਸੀਂ ਡੇਢ ਲੱਖ ਦੀ ਇਨਵੈਸਟਮੈਂਟ ਕਰੋਗੇ, ਸਾਲ ਬਾਅਦ ਤੁਸੀਂ ਡੇਢ ਦੇ ਬੱਚੇ ਵੇਚ ਦਿਓਗੇ ਤੇ ਜਿਹੜੇ ਤੁਹਾਡੇ ਕੋਲੇ ਦਸ ਬੱਚਿਆਂ ਤੋਂ ਪੰਜਾਹ ਸੱਠ ਸੂਰ ਲਾ ਲਓ, ਸੂਰੀਆਂ ਲਾ ਲਓ, ਬੱਚੇ ਹੋਣਗੇ, ਉਹ ਤੁਹਾਡੀ ਆਮਦਨ ਹੀ ਆਮਦਨ।
ਤੁਹਾਡੇ ਆਮਦਨੀ ਆਮਦਨ ਆਈ ਉਹ।
ਹੂੰ ਆਮਦਨ ਵਧੀਆ ਹੈਗੀ ਸੂਰ ਫਾਰਮ 'ਚ, ਪਰ ਥੋੜਾ ਜਿਹਾ ਆਪਣੇ ਧੰਦੇ ਨੂੰ ਐਂ ਜੇ ਦੇਖਦੇ ਵੀ ਮੁਸ਼ਕ ਦਾ ਕੰਮ ਆ।
ਹਾਂਜੀ, ਨਹੀਂ ਬਾਈ, ਆ ਜੇ ਹੁਣ ਕੋਈ ਵੀ ਕੰਮ ਕਰਨਾ, ਉਹਦੇ ਚ ਕਿਸੇ ਵੀ ਉਹਦਾ ਨਾ ਕਰਿਆ ਜਾਵੇ ਨਾ, ਆਪਾਂ ਤਾਂ ਮਿਹਨਤ ਆ,
ਹਾਂ ਹਾਂ ਮਿਹਨਤ ਤੇ ਸੰਗ ਛੱਡ ਕੇ ਜੇ ਸ਼ੌਂਕ ਨਾ ਕਰੋਗੇ, ਆਪੇ ਪ੍ਰੋਫਿਟ ਦੇਊਗਾ।
ਉਹਦੇ ਤਾਂ ਆਪੇ ਪ੍ਰੋਫਿਟ ਦੇਊਗਾ ਬਾਈ ਜੀ।
ਹੂੰ ਜਿਵੇਂ ਹੁਣ
ਕਿਸੇ ਦੀਆਂ ਗੱਲਾਂ 'ਚ ਆ ਕੇ ਕੋਈ ਵੀ ਉਹ ਨਾ ਕਰਿਆ ਜਾਵੇ।
ਹਾਂ, ਪਹਿਲਾਂ ਤੁਸੀਂ ਆਪ ਦੇਖੋ, ਥੋੜੇ ਤੋਂ ਸਟਾਰਟ ਕਰਕੇ ਦੇਖੋ ਵੀ ਤੁਸੀਂ ਉਹ ਕੰਮ ਨੂੰ ਜੇ ਕਰ ਸਕਦੇ ਹੋ ਤਾਂ ਉਹਨੂੰ ਵਧਾ ਲਓ, ਨਹੀਂ ਜਿੰਨੇ ਦਾ ਤੁਸੀਂ ਲੈ ਕੇ ਆਓਗੇ, ਬੱਚੇ ਲੈ ਕੇ ਆਓਗੇ, ਉਹ ਸਾਲ ਬਾਅਦ ਤਾਂ ਚਾਰ ਗੁਣਾ ਤਾਂ ਵਿਕ ਜਾਣਗੇ, ਕਿਉਂ ਜਿੰਨਾ ਉਹਨਾਂ ਦਾ weight ਵਧੂਗਾ।
ਹਾਂ, ਸਟਾਰਟ ਕਰਕੇ ਦੇਖੋ ਜੀ। ਹਾਂ, ਉਸ ਉਹਦਾ ਤੁਹਾਡੇ ਵਿਕ ਹੀ ਜਾਣੇ ਆ ਬਾਈ ਜੀ। ਹਾਂ,
ਮੰਨ ਲਓ ਵੀਹ ਵੀਹ ਕਿੱਲੋ ਦੇ ਲੈ ਕੇ ਆਓਗੇ, ਠੀਕ ਹੈ, ਦੋ ਸੌ ਰੁਪਏ ਕਿੱਲੋ ਦਾ ਰੇਟ ਆ, ਜੇ ਸਾਲ ਬਾਅਦ ਕੁਆਂਟਲ ਕੁਆਂਟਲ ਦੇ ਹੋਗੇ ਤਾਂ ਉਹਨੂੰ ਗੁਣਾ ਕਰ ਲਓ ਤੁਸੀਂ ਦੋ ਸੌ ਨਾਲ।
ਸਾਲ ਦੇ, ਹਾਂ, ਸਾਲ ਦੇ ਵਿੱਚ ਤਾਂ ਬਈ ਅਸੀਂ ਜਿਹੜਾ ਸਾਡੇ ਕੋਲ ਪਹਿਲਾਂ ਅਸੀਂ ਸਾਲ ਲੈ ਕੇ ਆਏ ਸੀ ਨਾ, ਉਹ ਬਾਈ ਅਮਨ ਨੂੰ ਦੇਤਾ ਸੀਗਾ ਅਸੀਂ, ਤੇ ਉਹ ਇੱਕ ਕੁਆਟਲ ਸੱਠ ਕਿਲੋ ਦਾ weight ਹੋ ਕਰ ਗਿਆ ਸੀਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਾ
ਫੀਡ ਕੋਈ ਵੀ ਚੀਜ਼ ਆ ਦੋਸਤੋ, ਫੀਡ ਨਾਲੋਂ ਦੁੱਗਣਾ ਤਾਂ ਉਹ ਮੰਨ ਲਓ ਆਮਦਨ ਦਿੰਦੀ ਹੁੰਦੀ ਆ।
ਦਿੰਦਾ ਹੀ ਦਿੰਦਾ ਵੀਰੇ।
ਕੋਈ ਮੱਝਾਂ ਦਾ ਫਾਰਮ ਲਾ ਲਓ ਜਾਂ ਮੁਰਗੀਆਂ ਦਾ ਲਾ ਲਓ, ਆਮਦਨ ਹੈਗੀ ਇਹਦੇ 'ਚ, ਪਰ ਮਿਹਨਤ ਨਾਲ ਥੋੜਾ ਜਿਹਾ ਨਵੇਂ ਟਾਈਮ ਦੇ ਹਿਸਾਬ ਨਾਲ ਬਦਲਣਾ ਪੈਂਦਾ ਆਪਾਂ ਨੂੰ, ਉਵੇਂ ਉਵੇਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਤੇ ਖੇਤੀ ਨਾਲ ਇਹੋ ਜਿਹਾ ਕੰਮ ਜ਼ਰੂਰ ਸਟਾਰਟ ਕਰਨਾ ਚਾਹੀਦਾ, ਕਿਉਂਕਿ ਆਪਣੇ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਬਾਈ ਜੀ ਖਰਚੇ ਵੱਧ ਗਏ।
ਹਾਂ ਬਾਈ ਜੀ, ਵੱਧ ਗਏ, ਵੱਧ ਗਏ।
ਠੀਕ ਹੈ,
ਕੱਲੀ ਖੇਤੀ ਤੇ ਡਿਪੈਂਡ ਤਾਂ ਆਪਾਂ ਬਾਈ ਕੁਛ ਵੀ ਨਹੀਂ ਕਰ ਸਕਦੇ।
ਹਾਂਜੀ, ਘੱਟੋ ਘੱਟ ਮੰਨ ਲਓ ਵੀ ਆੜ੍ਹਤੀ ਤੇ ਆਪਾਂ ਨੂੰ ਰੋਜ਼ ਰੋਜ਼ ਜਾਣਾ ਨਾ ਪਵੇ, ਹਨਾ।
ਹਾਂ, ਜਾਣਾ ਨਾ ਨਹੀਂ ਜਾਣਾ ਪੈਂਦਾ, ਆਹ ਚੀਜ਼ਾਂ 'ਚ ਬਾਈ ਜਾਣਾ ਨਹੀਂ ਪੈਂਦਾ।
ਠੀਕ ਆ।
ਹਾਂ
ਅਸੀਂ ਪਿੱਛੇ ਵੀਡੀਓ ਕਰਕੇ ਆਏ ਸੀ ਆਪਣੇ ਹਰੀਕੇ ਮੁੰਡੇ ਦੀ, ਉਹਦੇ ਕੋਲ ਸੱਤਰ ਕੁ ਮੁਰਗੀਆਂ ਨੇ।
ਜੀ ਜੀ,
ਉਹ ਕਹਿੰਦਾ ਮੈਂ ਰੋਜ਼ ਕਹਿੰਦਾ ਦੋ ਟਰੇ ਆਂਡਿਆਂ ਦੇ ਵੇਚਦਾ, ਨੌ ਸੌ ਹਜ਼ਾਰ ਦੀਆਂ ਆਂਡੇ ਵੇਚ ਦਿੰਦਾ।
ਠੀਕ ਹੈ। ਨਾਲੇ ਨਾਲੇ ਬਾਈ ਘਰੇ ਬੈਠਾ ਤੇ ਹਾਂ, ਕਿ ਜਿਹੜੇ ਹੁਣ ਬਾਹਰਲੇ ਦੇਸ਼ਾਂ 'ਚ ਭੱਜੇ ਜਾਂਦੇ ਆ, ਉਹ ਇੱਥੇ ਹੀ ਕਰ ਲਈਏ ਆਪਾਂ ਜੀ, ਵਧੀਆ ਨਹੀਂ ਰਹਾਂਗੇ।
ਉਹਨੂੰ ਫਿਰ ਲੋੜ ਹੀ ਨਹੀਂ ਬਈ ਕਿਤੇ ਜਾਣ ਦੀ, ਨਾਲੇ ਘਰੇ ਬੈਠਾ। ਹਾਂਜੀ, ਠੀਕ ਹੈ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਇਦਾਂ ਦੀਆਂ ਮੋਟੀਵੇਸ਼ਨ ਵਾਲੀਆਂ ਵੀਡੀਓ ਆਪਾਂ ਬਣਾਉਂਦੇ ਰਹਾਂਗੇ। ਧੰਨਵਾਦ ਬਾਈ ਜੀ, ਟਾਈਮ ਦਿੱਤਾ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।